ਜੀ ਉਸ ਸਸਰੀ ਕਾਲ ਮੇਰੇ ਸਾਰੇ ਵੀਰਾਂ ਨੂੰ ਤੇ ਆਪਣੇ ਗੱਲ ਕਲੀਅਰ ਕਰਨਾ ਚਾਹੁੰਦੇ ਹਾਂ ਕਿ ਅੱਜ ਜੋ ਵੀ ਪਟਾਰ ਦੇ ਵਿੱਚ ਕਤਲ ਹੋਇਆ ਠੀਕ ਹੈ ਕਰਨ ਵੀਰ ਦਾ ਸਾਡੇ ਟਾਰਗੇਟ ਸਿਰਫ ਕਰਨ ਹੀ ਮਾਂ ਸਾਨੂੰ ਪਤਾ ਹੀ ਕਿ ਜੱਗੂ ਦੀ ਮਾਤਾ ਉਹ ਗੱਡੀ ਦੇ ਵਿੱਚ ਬੈਠੀ ਆ ਤੇ ਨਾ ਰਾਤ ਦੇ ਦਿਨੇ ਰੇ ਕਰਕੇ ਪਤਾ ਲੱਗਾ ਕੋਈ ਕਹਿੰਦਾ ਪਹਿਲਾਂ ਕੜੀਆ ਚਵਾਗ ਮਾਰਨ ਤੇ ਕੜੀ ਬੁੱਢੀ ਮਾਰਨ ਦੇ ਠੀਕ ਹੈ ਪਰ ਇਹ ਗੱਲ ਚਵਾਗ ਦੀ ਤੇ ਜਵਾਕ ਵਾਲੇ ਕੰਮ ਦੇ ਵਿੱਚ ਸਾਨੂੰ ਪਤਾ ਵੀ ਨਹੀਂ ਹੈਗਾ ਠੀਕ ਆ ਨਾ ਡੋਣੀ ਨੂੰ ਪਤਾ ਹੀ ਤਾਂ ਨਾ ਸਾਨੂੰ ਪਤਾ ਹੀ ਸਾਡੇ ਕਿਹਨੂੰ ਹੀ ਪਤਾ ਉਹ ਅਮਰ ਦਾ ਆਪਣਾ ਇੱਕ ਰੋਲਾ ਚੱਲਦਾ ਸੀ ਅਲੱਗ ਤੋਂ ਠੀਕ ਆ ਤੇ ਅਮਰ ਨੇ ਹੀ ਮੁੰਡੇ ਭੇਜੇ ਉੱਥੇ ਠੀਕ ਆ ਨਾ ਸਾਨੂੰ ਪੁੱਛਿਆ ਤੇ ਨਾ ਸਾਨੂੰ ਦੱਸਿਆ ਬਾਅਦ ਚ ਦੱਸਿਆ ਨੇ ਕਿ ਆਹ ਕੰਮ ਹੋ ਗਿਆ ਠੀਕ ਆ ਦੰਬੱਕੀ ਰਹੀ ਗੱਲ ਜੱਗੂ ਦੀ ਮਾਤਾ ਦੀ ਇਹ ਕਰੀਕ ਕਿ ਤੋਫਰੋਤੀ ਮੰਗਦੀ ਆ ਕਰੀਕ ਕਿਹਨੂੰ ਫੋਲਉਂਦੀ ਆ ਠੀਕ ਆ ਆਡੇ ਲੱਗੀ ਦੀ ਗੱਲ ਆ ਇਹਨੇ ਇੱਕ ਮੁੰਡੇ ਨੂੰ ਸੌਂ ਲਾਇਆ ਠੀਕ ਆ 20 ਲੱਖ ਦਾ ਵੀਡੀਓ ਕਾਲ ਆਈ ਇਹਨੇ ਉਹਨੂੰ ਕਿ ਮੈਂ ਜੱਗੂ ਦੀ ਮਾਤਾ ਬੋਲਦੀ ਆ ਤੇ ਤੋ 20 ਲੱਖ ਰੁਪਏ ਲੈਣਾ ਵਾ ਉਹਦੇ ਘਰ ਇਹਨੇ ਮੁੰਡੇ ਵੀ ਭੇਜੇ ਉਹ ਬੰਦਾ ਐਸਐਸਪੀ ਦਫ਼ਤਰ ਵੀ ਗਿਆ ਉਹ ਬੰਦਾ ਹੋਰ ਅਫਸਰਾਂ ਕੋ ਵੀ ਗਿਆ ਉਹਦੀ ਕੋਈ ਸੁਣਵਾਈ ਨਹੀਂ ਹੋਈ ਅੱਕੋ ਠੀਕ ਆ ਕਿਉਂਕਿ ਜੱਗੂ ਦੇ ਅੱਗੇ ਪੁਲਿਸ 'ਚ ਵਧੀਆ ਸਾੜੀਆਂ ਵਧੀਆ ਪੋਸਟ ਦਾ ਟੌੜਾ ਪੂਰੀ ਓਕੇ ਰਿਪੋਰਟ ਦੀ ਉਹਨਾਂ ਦਾ ਬਾਕੀ ਜਿਹੜੇ ਵੀਰ ਇੰਸਟਾਗ੍ਰam ਫੇਸਬੁੱਕ ਤੇ ਬੋਲਣ ਦੇ ਆ ਵੀਡੀਓ ਪਾਉਣ ਦੇ ਆ ਵੀਰੇ ਤੁਸੀਂ ਹੈਗੇ ਨੇ ਹੋਰ ਜ਼ਿਲ੍ਹਿਆਂ ਦੇ ਹੋਰ ਸ਼ਹਿਰਾਂ ਦੇ ਬਾਕੀ ਮੇਰਾ ਵੀਰ ਹੋ ਸਕਦਾ ਤੁਸੀਂ ਸੱਚੇ ਹੋ ਠੀਕ ਆ ਪਰ ਇੱਕ ਵਾਰੀ ਇਹਦੇ ਹਲਕੇ ਚ ਆ ਕੇ ਇਹਦਾ ਬੁਕਾਰ ਤੇ ਪਤਾ ਕਰੋ ਇਹਦਾ ਕੀ ਹੀ ਤੇ ਕੀ ਨਹੀਂ ਉਸ ਪ੍ਰਸ਼ਾਸਨ ਨੂੰ ਵੀ ਸਾਰੀ ਗੱਲ ਦਾ ਪਤਾ ਹੀ ਆ ਉਸ ਨੂੰ ਹੀ ਸਾਰਾ ਕੁਝ ਪਤਾ ਹੈ ਇਹਦੇ ਬਾਰੇ ਬਾਕੀ ਕਰਤਾਸਪੁਰ ਦੇ ਵਿੱਚ ਕਾਦੀਆਂ ਦੇ ਵਿੱਚ ਬਟਾਲੇ ਦੇ ਵਿੱਚ 80 ਤੋਂ 90% ਲੋਕ ਖੁਸ਼ ਵਾ ਅਸੀਂ ਫਿਰ ਵੀ ਮੰਨਦੇ ਆ ਕਿ ਸਾਡੇ ਤੋਂ ਇਹ ਕੰਮ ਗਲਤ ਹੋ ਗਿਆ ਨਾ ਕਿ ਦੀ ਮਾਂ ਨਹੀਂ ਮਰਨੀ ਚਾਹੀਦੀ ਤੇ ਬਾਕੀ ਜਦੋਂ ਜੱਗੂ ਦੀ ਮਾਤਾ ਨੇ ਸ਼ੁਭਨਾ ਰਲ ਕੇ ਜੱਗੂ ਦੀ ਜਨਾਨੀ ਮਰੀ ਆ ਪਹਿਲਾਂ ਇਹਨਾਂ ਗਲ ਘੁੱਟਿਆ ਫਿਰ ਉਹਦੇ ਸਿਰ 'ਚ ਗੋਲੀ ਮਾਰੀ ਇਹਨਾਂ ਨੇ ਤੇ ਰਾਤ ਦੇ 9:30 ਵਜੇ ਸੰਸਕਾਰ ਕਰਤਾ ਤੇ ਉਦੋਂ ਕੋਈ ਕਿਉਂ ਨਹੀਂ ਬੋਲਿਆ ਕਿੰਨੂੰ ਨਹੀਂ ਪਤਾ ਗੱਲ ਦਾ ਉਦੋਂ ਕਿਉਂ ਨਹੀਂ ਕਹਿੰਦੇ ਆਵਾਜ਼ ਚੁੱਕੀ ਜੇ ਭਰਾ ਤੂੰ ਹੀ ਐਡੇ ਸੱਚੇ ਰੇ ਤੇ ਉਹ ਵੀ ਬੋਲਦੇ ਨਾ ਉਦੋਂ ਉਹ ਵੀ ਗੱਲ ਚੁੱਕਦੇ ਨਾ ਕੀ ਗੱਲ ਹੋ ਕੇ ਦੀ ਧੀ ਨਹੀਂ ਗੱਲ ਇਹ ਹੀ ਕਿ ਉਹ ਇੱਕ ਗਰੀਬ ਘਰ ਦੀ ਕੁੜੀ ਹੀ ਕੱਲੀ ਗੱਲੀ ਉਹ ਕੁੜੀ ਹੀ ਠੀਕ ਆ ਤੇ ਇਹ ਇੱਕ ਗੈਂਗਸਟਰ ਦੀ ਮਾਂ ਵਾ ਇਹ ਜ਼ਿਆਦਾ ਹੂਆ ਹੋ ਗਿਆ ਤੇ ਉਹ ਕਹੇ ਦੀ ਧੀ ਨਹੀਂ ਬਾਕੀ ਉਹ ਜੇ ਬੋਲਣਾ ਤੇ ਮੇਰਾ ਵੀਰ ਸੱਚ ਬੋਲੋ ਉਹਦੇ ਪਿੱਛੇ ਦੀ ਬੈਕਗ੍ਰਾਉਂਡ ਵੇਖੋ ਉਹਦੇ ਪਿੱਛੇ ਦੀ ਸੱਚਾਈ ਵੇਖੋ ਬਾਕੀ ਮੇਰਾ ਵੀ ਰਹੀ ਨਹੀਂ ਕਹਿੰਦੇ ਆ ਪੀ ਅਸੀਂ ਸਹੀ ਹੋਾਂਗੇ ਅਸੀਂ ਵੀ ਗਲਤ ਹੋਾਂਗੇ ਤੇ ਉਹ ਵੀ ਗਲਤ ਆ ਪਰ ਮੇਰਾ ਵੀਰ ਤੂੰ ਹੀ ਸੱਚ ਬੋਲਣਾ ਸਿੱਖੋ ਬਾਕੀ ਮੇਰਾ ਵੀਰ ਜਦੋਂ ਇਹਨੇ ਸੰਜੀਵ ਬੱਬਾ ਮਰਵਾਇਆ ਅੰਮ੍ਰਿਤਸਰ ਵਾਲਾ ਤੇ ਉਹ ਵੀ ਆਪਣੀ ਫੈਮਲੀ ਦੇ ਨਾਲ ਹੀ ਉਹਨਾ ਉਹਦੇ ਅੱਗੇ ਉਹਦੇ ਜਵਾਗ ਬੈਠਾ ਹੀ ਪਿੱਛੇ ਉਹਦੀ ਘਰ ਵਾਲੀ ਬੈਠੀ ਤੇ ਉਹ ਵੀ ਆਪਣੇ ਜਵਾਗ ਨੂੰ ਬਚਾਉਣ ਕਰਕੇ ਮਰਿਆ ਉਹ ਆਪਣੇ ਜਵਾਗ ਅੱਗੇ ਹੋ ਗਿਆ ਜੀ ਉਦੋਂ ਜਵਾਗ ਮਰ ਜਾਂਦਾ ਫਿਰ ਉਦੋਂ ਤੇਨੇ ਗਲਤੀ ਵੀ ਮੰਨੀ ਤੇ ਅਹੀਂ ਤੇ ਫਿਰ ਵੀ ਗਲਤੀ ਮੰਨਣ ਦੇ ਆ ਵੀ ਚਲੋ ਸਾਡੇ ਤੋਂ ਗਲਤ ਹੋ ਗਿਆ ਵਾ ਤੇ ਬਾਕੀ ਆਪਾਂ ਇਹਦੀ ਮਾਤਾ ਕੋਈ ਜਾਣ ਬੁੱਝ ਕੇ ਨਹੀਂ ਮਾਰੀ ਉਹਦੀ ਘੜੀ ਹੀ ਤੇ ਉਹ ਚਲ ਗਈ ਹੈ ਦੁਨੀਆ ਤੋਂ ਠੀਕ ਆ ਤੇ ਬਾਕੀ ਉਹਨੇ ਵੀ ਕਿਸ ਦੀ ਧੀ ਮਾਰੀ ਤੇ ਬਾਕੀ ਸਾਰਾ ਕੁਝ ਇੱਥੇ ਹੀ ਆ ਤੇ ਦੂਜੀ ਗੱਲ ਇਹ ਆ ਵੀ ਹੁਣ ਇਹ ਧਰਨੇ ਲੌਂਦਾ ਫਿਰਦਾ ਵਾ ਇਨਸਾਫ ਚਾਹੀਦਾ ਵਾ ਵੀ ਇਹ ਕਿੱਡਾ ਕ ਪੱਦਰਾ ਹੈ ਤੇ ਬਾਕੀ ਲੋਕੀ ਕਹਿੰਦੇ ਵੀ ਇਹ ਲੋਕਾਂ ਨੇ ਕੁੜੀਆਂ ਦੇ ਵਿਆਹ ਕਰਦੀ ਪਲਾਂਟਿੰਗ ਕਰਦੀ ਤੇ ਉਹ ਕਿਹੜੀ ਕੋਲੋਂ ਪੈਸੇ ਲਾਉਂਦੀ ਠੀਕ ਆ ਕਦੀ ਉਧਰੋਂ ਫਰੋਤੀ ਦੇ ਪੈਸੇ ਫੜ ਲਿਆ ਕਦੀ ਸਮਾਨ ਦੇ ਪੈਸੇ ਫੜ ਲਿਆ ਵੀ ਇਹੀ ਕੋ ਚੱਲਣ ਡਿਆ ਆ ਆਪਾਂ ਇਹ ਸਾਰੇ ਬੋਲਣਾ ਨਹੀਂ ਸੀ ਪਰ ਇਹ ਆ ਕੇ মিডিਆ ਵਿਖਾਉਣੀ ਕੋਈ ਡਿਆ ਵਾ ਬਾਕੀ ਇਹਨੇ ਜਦੋਂ ਸਿੱਧੂ ਮੁਸਫੀਗਾਂ ਮਰਵਾਇਆ ਸੀ ਤੇ ਉਦੋਂ ਇਹਦਾ ਉਹਨਾਂ ਕੀ ਰੌਲਾ ਸੀ ਇਹ ਕਿਨੇ ਫੇਮ ਕਰਕੇ ਮਰਵਾਇਆ ਉਹਨੂੰ ਠੀਕ ਆ ਤੇ ਉਹਦਾ ਟੱਬਰ ਵੀ ਤਾਂ ਜਿੰਦੇ ਜੀ ਮਰੀ ਗਿਆ ਹੀ ਉਹਨਾਂ ਚ ਕੀ ਕੀ ਰਹਿ ਗਿਆ ਹੀ ਕੱਲਾ ਕੱਲਾ ਉਹ ਮੁੰਡਾ ਹੀ ਠੀਕ ਆ ਤੇ ਬਾਕੀ ਉਹ ਬੰਦਾ ਪੱਗ ਨੂੰ ਕਿੰਨਾ ਰਿਪਰੈਜ਼ੈਂਟ ਕਰਨ ਰਿਹਾ ਸੀ ਉਹ ਉਹ ਬੰਦੇ ਨੇ ਕਿੰਨਾ ਪੰਜਾਬ ਨੂੰ ਅੱਗੇ ਲੈਣਾ ਇਹਦੀ ਮਾਂ ਨਾ ਕਿਸ ਨੂੰ ਕੀ ਘਾਟਾ ਪੈਣਾ ਮਰਨ ਤੋਂ ਠੀਕ ਆ ਲੋਕ ਉਥੋਂ ਦੀ ਸੌਖੀ ਹੋਏ ਹੋਣਗੇ ਤੇ ਉਹ ਜਿਹੜਾ ਇਹਨੇ ਏਡਾ ਹਰਾ ਬੰਦਾ ਮਾਰ ਕੇ ਸੁੱਟਦਾ ਬਿਨਾਂ ਗੱਲ ਤੋਂ ਹੀ ਤੇ ਉਸ ਤੋਂ ਬਾਅਦ ਜਿਹੜੇ ਇਹਨੇ ਬੰਦੇ ਭੇਜੇ ਹੀ ਉਹ ਵੀ ਇਹਨੇ ਉੱਥੇ ਪੁੱਠ ਨੂੰ ਫੜਾਤੇ ਤੇ ਮਤਲਬ ਇਨਕਾਊਂਟਰ ਕਰਵਾਤਾ ਠੀਕਾ ਨਾਲੇ ਨੇ ਜੇਲ੍ਹ ਜੁੱਤੀਆਂ ਖਾਧੀਆਂ ਬਾਅਦ ਚ ਉਹਨਾਂ ਤੋਂ ਤੇ ਫਿਰ ਉਹਨਾਂ ਨੇ ਇਹਦੇ ਬੰਦੇ ਮਾਰੇ ਇਹ ਕਿਸਦਾ ਸਗਾ ਸਗਾ ਨਹੀਂ ਹੈਗਾ ਬਾਕੀ ਇਹ ਬਾਕੀ ਸਾਡੀਆਂ ਮਾਵਾਂ ਤੁਹਾਨੂੰ ਡਾਕ ਰੀਆਂ ਹੋਣਗੀਆਂ ਠੀਕ ਹੈ ਕੰਮਾਂ ਤੋਂ ਸਾਨੂੰ ਹੱਲਾਸ਼ੀਰੀਆਂ ਦਿੰਦੀਆਂ ਠੀਕ ਹੈ ਇਹਦੇ ਉਹਨੂੰ ਫੂਲ ਸਪੋਰਟ ਕਰਦੀ ਹੀ ਉਹਦੀ ਠੀਕ ਹੈ ਬਚਾਉਣ ਵਾਲੀ ਇਹਨੂੰ ਉਹਦੀ ਮਾਵਾਂ ਠੀਕ ਹੈ ਵੀ ਮੇਰਾ ਮੁੰਡਾ ਮਾਰਨਾ ਪੇਸ਼ੀ ਤੇ ਉਹਨਾਂ ਨੇ ਇਦਾਂ ਉਦਾਂ ਕਰਕੇ ਠੀਕ ਹੈ ਇਹ ਆ ਬੈਠਾ ਜੇਲ੍ਹ ਚ ਠੀਕ ਆ ਇਹਨੂੰ ਪਰਾਂ ਮੇ ਬਾਹਰ ਮਰ ਜਣਾ ਇਹਨੇ ਠੀਕ ਆ ਫੋਨ ਇਹਦਾ ਚੱਲਣ ਰਿਹਾ ਸਾਰਾ ਕੁਝ ਇਹਦਾ ਚੱਲਣ ਰਿਹਾ ਵਾ ਠੀਕ ਆ ਮੈਨੂੰ ਕੋ ਤੰਗੀ ਪਰੇਸ਼ਾਨੀ ਆਉਂਦੀ ਆ ਠੀਕ ਆ ਜਿਹੜੇ ਹੋਰ ਬੰਦੇ ਆ ਉਹਨਾਂ ਦਾ ਕਿਹਦਾ ਫੋਨ ਨਹੀਂ ਚਲਣ ਰਿਹਾ ਜੇਲ੍ਹ ਦੇ ਵਿੱਚ ਠੀਕ ਆ ਉਹਨਾਂ ਨੇ ਕਰੀ ਧੁੱਪੋਂ ਨਹੀਂ ਵੇਖੀ ਵੀ ਧੁੱਪ ਗਈ ਹੁੰਦੀ ਆ ਤੇ ਇਹ ਭਾਈ ਹੁਣੀ ਪੂਰੀ ਅੰਤਰੈਸ਼ ਕਰਨ ੜੇ ਉੱਥੇ ਬਾਕੀ ਇਹ ਖੋਤੀ ਨੇ ਜਦੋਂ ਗੋਰੇ ਦਾ ਕਰਲ ਕਰਵਾਇਆ ਉਹਦੇ ਵਿਚਾਰਾ ਇੱਕ ਸਜੰਤਾਈ ਕਰਕੇ ਜੇਲ੍ਹ ਕੱਟਣ ਲਿਆਈ। ਤੇ ਉਹ ਖੋਤੇ ਨੂੰ ਪੜਾ ਦੀ ਹੈਗਾ ਇਹ ਕਿ ਸਾਡੀ 2-3 ਸਾਲ ਤੋਂ ਉਹਨਾਂ ਗੱਲਬਾਤ ਨਹੀਂ ਹੋਣੀ। ਇਹ ਸਾਰੀ ਗੱਲਬਾਤ ਦਾ ਪਤਾ ਹੈ। ਉਹ ਛਾਰੇ ਆਪਣੇ ਘਰ ਬੈਠੇ। ਠੀਕ ਹੈ। ਰੁਜੀ ਤੇ ਕੇ ਤੇ ਉਹਨਾਂ ਦਾ ਕੰਮ ਕਰਵਾਤਾ। ਠੀਕ ਹੈ। ਤੇ ਬਿਲਾਪਾਰੀਗਰ ਨੇ ਪੌਂਟਰੀ ਪਾਈ ਇਹਨੇ ਪੋਚ ਪੋਚ ਢੀਲੀ ਨਾਲ ਹੀ ਉਹ ਬਾਅਦ ਚ। ਤੇ ਬਿਲਾਪਾਰੀਗਰ ਨੇ ਪੌਂਟ ਕੀ ਪਾਉਣੀ ਆ। ਤੇ ਬਾਕੀ ਰਾਣਾ ਵੀਰ ਵੀ ਤੇ ਘਰੇ ਬੈਠਾ ਹੀ। ਆਕੜਾ ਵਿਚਾਰਾ ਕੋਈ ਕਰਨਿਆ ਵਿਆਹ ਰਾਏ ਘਰ ਬੈਠਾ ਹੀ ਆਪਣੇ ਅਰਮਾਨਾਂ ਠੀਕ ਆ ਇਹਨੇ ਉਹਦਾ ਵੀ ਨਿਖਾਨ ਕਰਵਾਇਆ ਇਹਨੇ ਤੇਨੇ ਅਜੇ ਤੱਕ ਕੰਮ ਕਰਾ ਚਾਹਦਾ ਕੀਤਾ ਵਾ ਤੇ ਬਾਕੀ ਆੜੀਆਂ ਗੈਂਗ ਵਰਾਈਆਂ ਨਾ 2012 ਚ ਨੇ ਸ਼ੁਰੂਆਤ ਕੀਤੀ ਸਾਰੇ ਗਾਏ ਦੇ ਠੀਕ ਦਾਗਾ ਹੀ ਮੁੰਡਾ ਧਿਆਨਪੁਰ ਵਾਲਾ ਉਥੇ ਨੇ ਦੋ ਤਿੰਨ ਬੰਦੇ ਭੇਜ ਕੇ ਤੇ ਉਹ ਮਰਵਾਤਾ ਬਿਨਾਂ ਗੱਲ ਤੋਂ ਉਦਾਂ ਹੀ ਇਹ ਸਾਰਾ ਕੁਝ ਇਹਨਾਂ ਨੇ ਖੋਤੀ ਨਾਲ ਸ਼ੁਰੂ ਕੀਤਾ ਵਾ ਉਹ ਕਿਹ ਖੋਤੇ ਨੇ ਜਦੋਂ ਗੁਰਦਾ ਕਤਲ ਕਰਵਾਇਆ ਏ ਤੋਂ ਬਾਅਦ ਕਿਹਨੂੰ ਫੋਨ ਆਇਆ ਕਹਿੰਦਾ ਰਾਨੇ ਦਾ ਪਾਪਾ ਜਦੋਂ ਜੇਲ੍ਹ ਚੋਂ ਬਾਹਰ ਆਇਆ ਤੇ 150 ਗੋਲੀ ਮਰੋਣੀ ਆ ਤੇ ਬਾਕੀਆਂ ਜੋ ਗੋਲੇ ਆ ਨਾ ਇਹਦੇ ਗਾੜੀ ਆਇਆ ਵਾ ਬਾਕੀ ਆਟਾ ਕੋ ਟਾਰਗੇਟ ਨਹੀਂ ਹੈਗਾ ਸਿਰਫ ਇਹਦੀ ਮਾਮ ਨੁਕਸਾਨ ਕਰਨਾ ਵਾ ਪਰ ਦੇਣੀ ਵਾਲਾ ਨਹੀਂ ਇੱਥੇ ਹੀ ਆ ਸੌਰਾ ਕੋਈ ਜਦੇ ਕਿ ਆਇਆ ਵਾ ਇਹ ਗੱਲ ਸੁਣਾ ਇੱਕ ਹੋਰ ਤੋਂ ਤੂੰ ਕਰੇ ਕਿ ਤੇ ਭੈਣ ਦਾ ਪਤਾ ਕਰਾਉਂਦੇ ਆ ਕਰੇ ਕਿ ਤੇ ਮੰਮੀ ਦਾ ਪਤਾ ਕਰਾਉਂਦੇ ਆ ਵਾ ਇੱਕ ਗੱਲ ਯਾਦ ਰੱਖ ਲੈ ਤਰੇ ਜਿੰਨੇ ਸਤਾਰਨ ਸਾਰੇ ਗਿਆਨੇ ਆ ਗਏ ਆ ਕੰਮ ਤੇਰਾ ਕਾਟਿਆਂ ਪਾ ਲਾਇਆ ਤੇਰਾ ਕੀ ਹਿਸਾਬਤਾਵਾ ਜੇ ਨਤੀਜੇ ਬੋਮੜ ਨਿਕਲੇ ਬਾਅਦ ਚ ਘਰਾਂ ਦੇ ਬੜਬੜ ਮਰਨੇ ਬਾਅਦ ਬਾੜੇ ਮੈਂ ਤਾਂ ਸਾਦ ਨੂੰ ਜਦੋਂ ਦਾ ਤੂੰ ਇਹ ਲੈਨ ਦੇ ਵਿੱਚ ਆਇਆ ਵਾ ਠੀਕ ਆ ਤੂੰ ਆਪਣੀ ਮਾਤਾ ਅੱਗੇ ਕਰ ਛੱਡੀ ਆ ਤੇ ਹੋਣੀ ਕੋਈ ਸ਼ਰਮ ਕਰਨਾ ਹੁਣ ਵੀ ਖੋਤੀਆਂ ਦੇ ਕੰਮ ਕਰੀ ਜਾਂਦਾ ਵੀ ਉਹਦਾ ਸੰਸਕਾਰ ਕਰ ਦੇ ਠੀਕ ਆ ਵੀ ਹੁਣ ਤੂੰ ਨੂੰ ਸੜਕ ਦੇ ਵਿੱਚ ਲੰਮੇ ਪਾਤਾ ਵਾ ਨਾ ਤੂੰ ਅਜੇ ਤੱਕ ਇਹਦਾ ਬਣਿਆ ਨਾ ਤੂੰ ਕਿਹਦਾ ਸਗਾ ਹੈਗਾ ਠੀਕ ਆ ਪਹਿਲਾਂ ਤੂੰ ਮਸਤੀ ਵੀ ਆ ਮਰਾਤਾ ਠੀਕ ਆ ਉਹ ਜਦੋਂ ਕੋਈ ਸੁਣਦੀ ਲੋਟ ਲਟ ਕੀਤੀ ਤੇ ਅੱਧਾ ਦਾ ਤੂੰ ਸੋਨਾ ਕਰਕੇ ਤੇ ਉਹ ਵੀ ਮਰਵਾਤਾ ਹੈ ਤੂੰ ਹੈਗਾ ਸਗਾ ਕੇ ਨਾ ਵਾ ਤੈਨੂੰ ਬੰਦਾ ਪੁੱਛੇ ਤੂੰ ਅਜੇ ਤੱਕ ਚਾਈਦਾ ਕੰਮ ਕੀਤਾ ਘੜਾ ਵਾ ਅਜੋ ਜਿਹੜਾ ਵੀ ਮੋਲ ਪਿਆਰ ਤੇ ਖਰਾਬ ਹੋਇਆ ਪਿਆਰ ਨਾ ਇਹ ਸਾਰਾ ਕੋਈ ਤੇਰੀ ਦੇਣ ਵਾ